ਹੈਲੋ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਡਾ ਸਾਰਾ ਪਰਿਵਾਰ, YouTube family ਸਾਡੀ ਠੀਕ ਹੋਏਗੀ। ਪਰਿਵਾਰ ਕਰਦੇ ਕਹਿੰਦੇ ਕੱਟ ਦਿੱਤਾ। ਤੇ ਅੱਜ ਮੌਸਮ ਬਹੁਤ ਵਧੀਆ ਹੈ ਤੇ ਬਾਹਰ ਬਾਰਿਸ਼ ਹੋ ਰਹੀ ਆ। ਮੈਂ ਗੋਲਡੀ, ਗੋਲਡੀ ਜਾ ਬਾਹਰੋਂ ਬਰਸਾਤ ਦਿਖਾ ਕੇ ਲੈ ਕੇ ਆ। ਇਹ ਨਾ ਕੋਈ ਸਮਝੇਗਾ ਸ਼ਾਇਦ ਝੂਠ ਹੈਗਾ, ਜਾ ਦਿਖਾ ਕੇ ਆ। ਵੇਖੋ ਜੀ, ਹੋ ਰਹੀ ਨਾ ਬਰਸਾਤ, ਝੂਠ ਨਹੀਂ ਤੁਹਾਨੂੰ ਬਿਲਕੁਲ ਹੀ ਬੋਲਿਆ।
ਤੇ ਅੱਜ ਫਿਰ ਖਾਈਏ ਪਕੌੜੇ।
ਹਾਏ ਰੱਬਾ, ਪਕੌੜੇ ਤੇ ਨਾਲ ਚੱਲਣ ਡਈ ਹਵਾ, ਹੈ ਨਾ?
ਸੋਹਣੀ ਹਵਾ ਚੱਲ।
ਤੇ ਮੈਂ ਤੇ ਕਹਿੰਦੀ ਜਾਂ ਤਾਂ ਸਾਰਾ ਦਿਨ ਬਰਸਾਤ ਹੁੰਦੀ ਰਵੇ, ਤੇ ਜੇ ਬਰਸਾਤ ਨਹੀਂ ਵੀ ਹੁੰਦੀ ਪਰ ਧੁੱਪ ਨਾ ਨਿਕਲੇ।
ਠੰਡੀ ਠੰਡੀ ਹਵਾ ਚੱਲਦੀ ਰਹੇ।
ਹਾਂ, ਬਿਲਕੁਲ। ਹਾਂਜੀ, ਹੁਣ ਆਪਾਂ ਮੁਕਾ ਕੇ ਹਟੇ ਆ ਸ਼ੂਟ। ਲੈ ਆਓ ਬੇਟਾ ਜੀ ਕੈਮਰਾ ਅੰਦਰ ਲੈ ਆਓ। ਆਪਾਂ ਤੁਹਾਨੂੰ ਬਰਸਾਤ ਵੇਖਣ ਵਾਸਤੇ ਬਾਹਰ ਕੈਮਰਾ ਖੜਿਆ ਸੀ। ਤੇ ਆਜੋ, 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 ਆਜੋ। ਵੈਕ ਵਿਚਾਰਾ ਕੈਮਰਾ ਲਿਆਣ ਡਿਆ। ਹਾਂਜੀ, ਤੇ ਆਪਾਂ ਇਹ ਹੁਣੇ ਹੀ ਅਪਲੋਡ ਹੋ ਜਾਣੀ ਵੀਡੀਓ ਜੀ। ਤੇ ਤੁਸੀਂ ਸਾਡੀ ਜਿਹੜੀਆਂ ਆਪਾਂ ਵੀਡੀਓਜ਼ ਫਨੀ
ਸਟੋਰੀਜ਼ ਪਾਉਂਦੇ ਆ, ਫਨੀ, ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਪਸੰਦ ਕਰਨ ਦੇ ਜੇ ਤੇ ਸਾਨੂੰ ਵੀ ਬੜਾ ਮਜ਼ਾ ਆਂਦਾ ਵਾ ਫਨੀ ਵੀਡੀਓਜ਼ ਕਰਨ ਦੇ ਵਿੱਚ।
ਹੱਸ ਖੇਡ ਲਈਦਾ। ਤੇ ਕੱਲ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਕੀਤਾ, ਕਿਉਂਕਿ ਫਸਟ ਟਾਈਮ ਮੇਰੇ ਨਾਲ ਮੇਰਾ ਬੇਟਾ ਆਇਆ। ਤੇ ਚਲੋ ਕਿਰਨ ਨਾਲ ਤੇ ਕੰਮ ਕਰ ਹੀ ਰਿਹਾ ਸੀ, ਪਰ ਕੱਲ ਉਹ ਮੇਰੇ ਨਾਲ ਉਹਨੇ ਵੀਡੀਓ ਬਣਾਈ। ਉਹਦਾ ਜਿਹੜਾ ਸਟੈਪ ਸੀ ਨਾ, ਮੈਨੂੰ ਕਾਫੀ ਸਾਡੇ ਰਿਲੇਟਿਵਸ ਦੇ ਹਾਂਜੀ, ਕਾਲਸ ਆਈਆਂ, ਮੇਰੀ ਬੇਟੀ ਦੀ ਕਾਲਸ ਆਈ।
ਦੇ ਦੇ ਗੇੜਾ।
ਉਹਨਾਂ ਨੇ ਕਹਿਣਾ ਗੋਲਡੀ ਨੇ ਸਟੈਪ ਕੀਤਾ ਨਾ, ਬਾਈ ਤੂੰ ਕਹਿੰਦੀ ਦੇ ਦੇ ਗੇੜਾ, ਦੇ ਦੇ ਗੇੜਾ। ਉਹ ਸਟੈਪ ਤੁਸੀਂ ਬਹੁਤ ਪਸੰਦ ਕੀਤਾ। ਤੇ ਇੱਕ ਸਟੈਪ ਤੁਸੀਂ ਪਸੰਦ ਕੀਤਾ, ਉਹ ਜਿਹੜਾ ਘੋਟਣਾ
ਜਿਹੜਾ ਉਛਾਲਦੇ।
ਉਹ ਵੀ ਤੁਸੀਂ ਬਹੁਤ ਪਸੰਦ ਕੀਤਾ ਜੀ। Thank you so much, ਤੁਸੀਂ ਇੰਨਾ ਪਿਆਰ ਦੇ ਰਹੇ ਜੇ। ਤੇ ਆਪਾਂ ਗੱਲ ਕਰਨੀ ਸੀ, ਮੈਂ ਕਮੈਂਟਾਂ ਦੇ ਜਵਾਬ ਨਹੀਂ ਦੇ ਪਾਉਂਦੀ ਹੈਗੀ। ਕਾਫੀ ਦੇਰ ਪਹਿਲਾਂ ਮੈਨੂੰ ਇੱਕ ਕਮੈਂਟ ਆਇਆ ਸੀ ਕਿ ਤੁਸੀਂ, ਮੈਨੂੰ ਨਾਮ ਨਹੀਂ ਪਤਾ ਕਿਰਨ, ਹੁਣ ਜਿਹੜੇ ਵੀ ਆਣਗੇ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਕੀ ਕਿਰਨ ਤੁਹਾਡੀ ਸੱਚੀ ਮੁੱਚੀ ਨੂੰਹ ਹੈਗੀ ਆ? ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ? ਹਾਂਜੀ ਜੀ, ਆਪਾਂ ਰੀਅਲ ਵਿੱਚ ਮਾਵਾਂ ਧੀਆਂ ਹੈਗੀਆਂ, ਨੂੰਹ ਸੱਸ ਤੇ ਹੈਗੀਆਂ ਹੈਗੀਆਂ, ਨਾਲ ਮਾਵਾਂ ਧੀਆਂ ਵੀ ਹੈਗੀਆਂ। ਤੇ ਤੁਸੀਂ ਸਾਡੀ ਜੋੜੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, thank you so ਮੱਚ। ਕਿਉਂਕਿ ਜੇ ਸਾਨੂੰ ਲੋਕ ਪਸੰਦ ਕਰ ਰਹੇ ਆ ਨਾ, ਉਹ ਸਿਰਫ ਤੁਹਾਡੀ ਬਦੌਲਤ ਹੈਗੇ ਆ, ਤੁਹਾਡੀ ਬਦੌਲਤ।
ਗਲਤ ਹੋ ਗਿਆ, ਜੇ ਸਾਨੂੰ ਲੋਕ ਪਸੰਦ ਕਰ ਰਹੇ, ਤੁਹਾਡੀ ਬਦੌਲਤ।
ਆ ਤੇ ਇਹਨਾਂ ਦੀ ਬਦੌਲਤ ਹੀ ਆ ਕਿ ਜੇ ਇਹ ਕਹਿੰਦੇ ਤੇ ਫੇਰ ਹੀ ਪਸੰਦ ਕਰਦੇ ਆ। ਵੇਖੋ ਜੀ, ਨਾਲ ਹੀ ਗਲਤ ਕਰ ਗਈ ਹੈ। ਹੈਂ? ਤੁਹਾਡੀ ਬਦੌਲਤ ਹੈ ਜੀ। ਚਲੋ ਜੀ, ਕਮੈਂਟ ਕਰਾਂਗੇ। ਹਾਂਜੀ, ਇੱਕ ਪਰਮਜੀਤ ਦੇ ਹੈਗੇ ਨੇ, ਮੈਂ ਕਿਹਾ ਸ਼ਾਇਦ ਉਹ ਉੱਥੋਂ ਹੈਗੇ ਨੇ ਬੇਟਾ, ਬਟਾਲੇ ਤੋਂ। ਬਟਾਲੇ ਤੋਂ ਪਰਮਜੀਤ ਜੀ, thank you so much ਜੀ। ਤੁਸੀਂ ਵੀ ਕਈ ਵਾਰੀ ਕਿਹਾ ਮੇਰਾ ਨਾਂ ਨਹੀਂ ਲੈਂਦੇ ਤੁਸੀਂ। ਚਲੋ ਜੀ, ਅੱਜ ਕੁਝ ਕੁਝ ਕਮੈਂਟ ਪੜ੍ਹਦੇ, ਮੈਂ ਵੀ ਪੜ੍ਹਦੀ ਹਾਂ। ਨਹੀਂ ਪੜ੍ਹੇਗੀ ਇਹ ਤੇ ਮੈਂ ਸਿਰਫ ਜਵਾਬ ਦੇਵਾਂਗੀ। ਚਲੋ ਜੀ।
ਸੋ ਫਸਟ ਕਮੈਂਟ ਹੈ ਤਜਿੰਦਰ ਕੌਰ ਦਾ, ਕੱਲ ਵਾਲੀ ਵੀਡੀਓ ਜਿਹੜੀ ਪਾਈ ਸੀਗੀ।
ਹਾਂਜੀ।
ਤੁਹਾਡੀ ਨੂੰਹ ਸੱਸ ਦੀ ਜੋੜੀ ਨੂੰ ਨਜ਼ਰ ਨਾ ਲੱਗੇ।
Thank you so much ਜੀ।
ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਤੁਹਾਡੇ ਵਰਗੇ ਸਰੋਤੇ ਸਾਡੇ ਨਾਲ ਆ ਤੇ ਸਾਨੂੰ ਨਜ਼ਰ ਕੌਣ ਲਾ ਸਕਦਾ ਜੀ।
ਅਰਚਨਾ ਗੁਜਰਾਲ, ਵਾਓ ਵੈਰੀ ਫਨੀ, ਮਜ਼ਾ ਆ ਗਿਆ, ਸਾਸ ਬਹੂ very good bonding, keep it up.
Thank you so much ਜੀ।
ਦਵਿੰਦਰ ਕੌਰ, ਸਤਿਨਾਮ ਵਾਹਿਗੁਰੂ ਜੀ। Jasbir Kaur, ਭੈਣ ਜੀ ਤੁਸੀਂ ਬਹੁਤ ਹੀ ਕਿਸਮਤ ਵਾਲੇ ਹੋ। ਮੇਰੀ ਤਾਰੀਫ ਹੋਈ ਜੇ ਵਿੱਚ।
<laughs> ਵੇਖੋ, ਨਾਲ ਹੀ ਦੁਬਾਰਾ ਬੋਲੀ, ਬੜੀ ਕਿਸਮਤ ਵਾਲੇ ਤੁਹਾਨੂੰ ਇਹੋ ਜਿਹੀ ਨੂੰਹ ਮਿਲੀ ਹੈ ਨਾ। ਨਹੀਂ ਜੀ, ਨੂੰਹ ਦੇ ਰੂਪ ਵਿੱਚ ਧੀ ਮਿਲੀ ਹੈ ਜੀ।
ਵਾਹਿਗੁਰੂ ਜੀ ਤੁਹਾਨੂੰ ਦੋਵਾਂ ਨੂੰ, ਨੂੰਹ ਸੱਸ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਸ਼ਮੀਰ ਕੌਰ, ਜਸਬੀਰ ਭੈਣ ਜੀ ਦੀ ਐਕਟਿੰਗ ਬਹੁਤ ਵਧੀਆ ਹੈ, ਬਹੁਤ ਮਜ਼ਾ ਆਇਆ।
Thank you so much ਜੀ। ਐਕਟਿੰਗ ਕੀ ਆ, ਬਸ ਜੋ ਆਂਦਾ ਜੀ ਆਪਾਂ ਕਰ ਦਿੰਨੇ ਆ। ਐਕਟਿੰਗ ਊਕਟਿੰਗ ਦਾ ਨਹੀਂ ਸਾਨੂੰ ਪਤਾ, ਉਹ ਐਕਟਿੰਗ ਤਾਂ ਤੁਹਾਨੂੰ ਹੀ ਪਤਾ, ਜੋ ਦਿਮਾਗ ਚ ਆਂਦਾ ਕਰੀ ਜਾਂਦੇ ਆ।
ਜਸਪ੍ਰੀਤ ਸਿੰਘ, ਨੂੰਹ ਸੱਸ ਦੀ ਜੋੜੀ ਬਹੁਤ ਹੀ ਵਧੀਆ ਹੈ, ਅਸੀਂ ਹੱਸਦੇ ਹੋਏ ਇਸ ਤਰ੍ਹਾਂ ਹੀ ਹੱਸਦੇ ਹੋਏ ਰੱਖੇ ਪਰਮਾਤਮਾ। ਮੈਂ ਸਿਮਰਨਜੀਤ ਕੌਰ ਭਿੱਖੀ ਤੋਂ।
ਹਾਂਜੀ, ਭਿੱਖੀ ਚੋਂ, ਹਾਂਜੀ, ਭਿੱਖੀ ਤੋਂ ਜੀ। ਹਾਂਜੀ, ਮੈਨੂੰ ਯਾਦ ਆ ਕਿ ਤੁਸੀਂ ਸ਼ਾਇਦ ਮੈਨੂੰ ਭਿੱਖੀ ਤੋਂ ਕਮੈਂਟ ਕੀਤਾ ਸੀ ਕਿ ਤੁਸੀਂ ਰੀਅਲ ਵਿੱਚ ਜੇ ਅੱਜ ਨਹੀਂ ਕੀਤਾ, ਕਾਫੀ ਦੇਰ ਪਹਿਲਾਂ ਕੀਤਾ ਸੀ। ਤੇ ਬਸ ਐਸੇ ਤਰ੍ਹਾਂ ਟਾਈਮ ਲੱਗਦਾ, ਸਵੇਰੇ ਪਹਿਲਾਂ ਸ਼ੂਟ ਕਿਰਨ ਦਾ ਹੁੰਦਾ ਹੈ, ਫਿਰ ਬਾਅਦ ਚ ਮੇਰਾ ਹੁੰਦਾ ਹੈ, ਆਪਣੀਆਂ ਗੱਲਾਂ ਬਾਤਾਂ ਬਸ ਕਰਨੀਆਂ ਹੁੰਦੀਆਂ, ਤੇ ਫਿਰ ਐਸੇ ਵਜ੍ਹਾ ਕਰਕੇ ਥੋੜਾ ਟਾਈਮ ਲਿਆ, ਕਮੈਂਟਾਂ ਦੇ ਜਵਾਬ ਨਹੀਂ। ਹੁਣ ਮੈਂ ਕੋਸ਼ਿਸ਼ ਕਰਦੀ ਆ, ਮਤਲਬ ਤੁਹਾਡੇ ਕਮੈਂਟ ਲਾਈਕ ਕਰਦੀ ਹੈਗੀ ਮੈਂ। ਤੁਸੀਂ ਦੇਖਿਆ ਹੋਊਗਾ ਥੋੜੇ ਦਿਨਾਂ ਤੋਂ ਲਾਈਕ ਹੋਣ ਡੇ, ਪਹਿਲਾਂ ਨਹੀਂ ਸੀ ਹੋਣ ਡੇ, ਥੱਕ ਹੀ ਇੰਨਾ ਜ਼ਿਆਦਾ ਜਾਈਦਾ, ਪਰ ਫਿਰ ਵੀ ਉਸ ਕੀਮਤੀ ਸਮੇਂ ਵਿੱਚੋਂ ਤੁਹਾਡੇ ਵਾਸਤੇ ਆਪਾਂ ਟਾਈਮ ਜ਼ਰੂਰ ਕੱਢਦੇ ਆ। ਤੇ ਅੱਜ ਵੀ ਸਟੋਰੀ ਤੁਹਾਨੂੰ ਪਤਾ ਹੀ ਆ ਕਿ ਸੋਮਵਾਰ ਤੇ ਸ਼ੁੱਕਰਵਾਰ, ਤੇ ਕਿਰਨ ਦੇ ਕਹਿਣ ਤੇ ਮੰਮੀ ਬੁੱਧਵਾਰ ਵੀ ਪਾ ਲਿਆ ਕਰੋ, ਇੱਕ ਇੱਕ ਦਿਨ ਪਾ ਲਿਆ ਕਰੋ। ਤੁਸੀਂ BTS ਜਿਹੜੇ ਪਾਣੇ ਹੁੰਦੇ ਜੇ ਜਾਂ ਗੱਲਾਂ ਬਾਤਾਂ ਕਰਨੀਆਂ ਹੁੰਦੇ, ਇੱਕ ਇੱਕ ਦਿਨ ਪਾ ਲਿਆ ਕਰੋ। ਮੈਂ ਕਿਹਾ ਚਲੋ ਠੀਕ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਰਨ ਦੇ ਮਾਨ ਚੈਨਲ ਨੂੰ ਤੁਸੀਂ ਪਿਆਰ ਦਿੰਦੇ ਹੀ ਦਿੰਦੇ ਜੇ, ਨਾਲ ਮਿਸਟਰ ਮਿਸਿਸ ਮਾਨ।
Mister Mrs Mann.
ਹਾਂਜੀ, ਉਹ ਵੀ ਚੈਨਲ ਕੀਤਾ, ਉਹ ਵੀ ਇਹ ਬੱਚੇ ਆਪਣੀਆਂ ਫਨੀ ਵੀਡੀਓਜ਼ ਪਾਉਂਦੇ ਨੇ ਦੋਵੇਂ ਜਾਣੇ। ਤੇ ਚਲੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨੈਕਸਟ ਕਮੈਂਟ ਹੈ Kawalpreet Kaur, very good funny video, Goldy ji very good acting.
Thank you ਜੀ, thank you. Goldy ਵੱਲੋਂ ਤੁਹਾਨੂੰ ਜੀ।
Shashi Bala, very nice ਨੂੰਹ ਸੱਸ।
Thank you. ਕੁਝ ਪੁਰਾਣੇ ਚ ਵੀ ਪੜ੍ਹ ਲਓ, ਕੁਝ ਨਵੇਂ ਤੇ ਤਾਂ ਪੁਰਾਣੇ ਪੁਰਾਣੇ।
ਕਸ਼ਿਸ਼ ਚਾਵਲਾ, ਜਸਵੀਰ ਜੀ ਨਾਈਸ ਐਕਟਿੰਗ। ਥੋੜੇ ਜਿਹੇ ਚ ਪੜ੍ਹ ਲਈਏ ਨਾ।
ਹਾਂਜੀ ਹਾਂਜੀ।
ਸੀਮਾ ਜੈਸਿਕਾ, ਬਹੁਤ ਹੀ funny video, I really enjoy this video. Goldy ਭਾਜੀ ਦੀ ਐਕਟਿੰਗ, ਆਂਟੀ ਜੀ ਦੇ ਨਾਲ ਦੇ ਦੇ ਗੇੜਾ।
ਹਾਂ, ਉਹੀ ਗੱਲ ਮੈਂ ਰਾਤੀ ਪੜਨ ਡਈ ਸੀ, ਉਦੋਂ ਇਹ ਮੈਸੇਜ ਆਇਆ ਸੀ ਜੀ।
ਪੂਜਾ ਬੇਦੀ, ਕਿਰਨ ਬੇਦੀ ਜਿੰਦਾਬਾਦ, ਬਹੁਤ ਵਧੀਆ ਐਕਟਿੰਗ ਹੈ, ਮਜ਼ਾ ਆ ਗਿਆ ਵੀਡੀਓ ਦੇਖਣ ਦਾ। ਗੋਲਡੀ ਵੀਰ ਜੀ ਦੀ ਐਕਟਿੰਗ ਬਹੁਤ ਵਧੀਆ ਹੈ ਜੀ, ਗੁੱਡ ਗੁੱਡ ਗੁੱਡ।
ਹਾਂਜੀ, thank you so much ਜੀ। ਤੇ ਬਾਕੀ ਕਈ ਵਾਰੀ ਕਈ ਜਿਹੜੇ ਹੈਗੇ ਆ ਭੈਣ ਭਰਾ ਸਾਡੇ, ਉਹ ਕੀ ਕਰਦੇ ਨੇ ਕਿ
ਔਰ ਨੈਕਸਟ ਕਮੈਂਟ ਹੈ ਰਾਣੀ ਮਨਚੰਦਾ ਫਰੋਮ ਗੁੜਗਾਉਂ ਹਰਿਆਣਾ, ਜਸਵੀਰ ਜੀ ਵੈਰੀ ਇੰਟਰਸਟਿੰਗ ਵੀਡੀਓ, ਕਿਰਨ ਬੇਟਾ ਬਹੁਤ ਸਮਾਰਟ ਲੱਗ ਰਹੇ ਹੋ।
ਹਾਂਜੀ, ਇਹ ਕਮੈਂਟ ਹੈਗੇ ਜੀ ਜਿਹੜੀ ਆਪਾਂ ਸੋਹਣੀਏ ਸੀ ਦੇ ਸ਼ਰਾਰਾ, ਹੈਨਾ? ਉਹੀ ਨਾ?
ਹਾਂ, ਉਹੀ।
ਸੋਹਣੀਏ ਸ਼ਰਾਰਾ, ਉਹਦੇ ਵਿੱਚ ਕੀਤੀ ਸੀ ਜੀ, ਐਕਟਿੰਗ ਕੀਤੀ ਸੀ। ਬਸ ਉਹ ਵੀ ਬਸ ਬੈਠੇ ਬੈਠੇ ਸਵਾਈਆਂ ਤੇ ਵੀਡੀਓ ਬਣਾ ਲਈ ਆ ਤੇ ਬੜਾ ਵਧੀਆ ਹੋ ਗਿਆ। ਅਸਲ ਵਿੱਚ ਸਾਨੂੰ ਆਪ ਹੀ ਹੁਣ ਬੜਾ ਸ਼ੌਂਕ ਜਾਗ ਪਿਆ ਹੈਗਾ ਹੈ ਕਿ ਸਾਨੂੰ ਇਹ ਹੁੰਦਾ ਹੈ ਕਿ ਤੁਸੀਂ ਸਾਡੀ ਵੇਟ ਕਰਦੇ ਹੋਵੋਗੇ 2 ਵਜੇ। ਕੱਲ ਮੇਰੇ ਕੋਲ ਸੱਚ ਭੁਲੇਖੇ ਨਾਲ, ਕੱਲ ਕੇ ਪਰਸੋਂ ਭੁਲੇਖੇ ਨਾਲ 1 ਵਜੇ ਪੈ ਗਈ ਸੀ।
1 ਵਜੇ ਪੈ ਉਹ ਜਿਹੜੀ ਮੇਰੇ ਬਰਥਡੇ ਵਾਲੇ ਪਾਈ ਸੀ।
ਹਾਂ, ਬਰਥਡੇ ਦਾ, ਕਿਰਨ ਦਾ ਬਰਥਡੇ ਬੜਾ ਵਧੀਆ ਇੰਜੋਏ ਕੀਤਾ। ਹਾਂਜੀ, ਚੇਤਾ ਕਰਵਾਤਾ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਿਰਨ ਨੂੰ ਮੈਸੇਜ ਕੀਤੇ, ਵਿਸ਼ਿਜ਼ ਦਿੱਤੀਆਂ।
ਸਾਰਿਆਂ ਨੇ ਬਹੁਤ ਵਧੀਆ ਮੈਸੇਜ ਕੀਤੇ, ਬਰਥਡੇ
ਤੁਹਾਡਾ ਬਹੁਤ ਬਹੁਤ thanks. ਤੁਸੀਂ ਸਾਰੇ ਜਣੇ ਕਿਰਨ ਨੂੰ, ਮੈਂ ਤਾਂ ਪਿਆਰ ਕਰਦੀ ਹੀ ਕਰਦੀ ਆ, ਪਰ ਤੁਸੀਂ ਵੀ ਸਾਰੇ ਜਣੇ ਬਹੁਤ ਪਿਆਰ ਕਰਦੇ ਜੇ। ਤੇ ਆਪਾਂ ਹੁਣ ਮੈਸੇਜ ਪੜ੍ਹੀਏ ਕਿ ਵੈਸੇ ਗੱਲਾਂ ਬਾਤਾਂ ਕਰੀਏ?
ਤੁਸੀਂ ਦੱਸੋ।
ਤੁਸੀਂ ਦੱਸੋ ਕਿਸ ਤਰ੍ਹਾਂ ਕਰਨੇ ਆ। ਚਲੋ, ਮੈਂ ਛੋਟੀ ਜਿਹੀ ਇੱਕ ਗੱਲ ਕਰਨਾ ਚਾਹਨੀ ਆ ਦੋਗਲੇਪਨ ਦੀ। ਦੁਨੀਆ 'ਚ ਅੱਜ ਕੱਲ ਦੋਗਲਾਪਨ ਬਹੁਤ ਆ ਗਿਆ। ਮੈਨੂੰ ਕਈ ਵਾਰੀ ਕਹਿ ਵੀ ਦਿੰਦੇ ਕਿ ਤੁਸੀਂ ਕਿਸ ਤਰ੍ਹਾਂ ਦੇ ਆਂਟੀ ਜੀ, ਇਹ ਗੱਲਾਂ ਦੇ ਵਿੱਚ ਵਿੱਚ ਕਿਸ ਤਰ੍ਹਾਂ ਦੇ ਕਮੈਂਟ ਕਰ ਦਿੰਦੇ ਜੇ। ਮੈਂ ਸੋਚ ਲੈਂਦੀ, ਚਲੋ ਜੀ, ਮੈਂ ਭੜਾਸ ਵੀ ਕਿਸੇ ਵੇਲੇ ਕੱਢ ਲੈਂਦੀ ਹਾਂ। ਦੁਨੀਆ 'ਚ ਇੰਨਾ ਦੋਗਲਾਪਨ ਆ ਗਿਆ ਕਿ ਸਾਡੇ ਮੂੰਹ ਤੇ ਸਾਡੀ ਕਰਨਗੇ ਤੇ ਦੂਜੇ ਦੇ ਮੂੰਹ ਤੇ ਦੂਜੀ ਕਰਨਗੇ। ਤੇ ਇਸ ਤਰ੍ਹਾਂ ਜਿਹੜੇ ਕਰਦੇ ਆ ਜੀ, ਉਹ ਨਾ ਕਰਿਆ ਕਰੋ। ਉਹ ਗੱਲ ਜੇ ਤੁਸੀਂ ਕਰਦੇ ਜੇ ਕਿਸੇ ਤੱਕ, ਉਹ ਗੱਲ ਹਾਰ ਕੇ ਪਹੁੰਚ ਤੇ ਜਾਂਦੀ ਆ। ਤੇ ਉਸ ਵਕਤ ਕਿੰਨਾ ਉਸ ਇਨਸਾਨ ਤੇ ਗੁੱਸਾ ਚੜ੍ਹਦਾ ਹੈਗਾ ਕਿ ਇਹਨੂੰ ਆਪਾਂ ਦਿਲੋਂ ਆਪਣਾ ਮੰਨਦੇ ਆ ਤੇ ਇਹ ਬਾਅਦ ਚੋਂ ਕਿੱਧਰ ਦੀ ਕਿੱਧਰ ਗੱਲ ਫੇਰ ਦਿੰਦੇ ਆ। ਇਹ ਨਾ ਸੋਚੋ ਕਿ ਸਿਰਫ ਆਪਾਂ ਮਤਲਬ ਕੱਢਣਾ ਹੈਗਾ। ਇਨਸਾਨ ਨੂੰ ਕਦੀ ਵੀ ਕਿਸੇ ਮੌਕੇ ਤੇ ਵੀ ਲੋੜ ਪੈ ਸਕਦੀ ਹੈਗੀ ਆ। ਤੇ ਇਹ ਨਾ ਸੋਚੋ ਕਿ ਅੱਜ ਜੇ ਲੋੜ ਪਈ ਤੇ ਕੱਲ ਸਾਨੂੰ ਲੋੜ ਨਹੀਂ ਪੈ ਸਕਦੀ ਹੈਗੀ।
ਪਰ ਮੋਸਟਲੀ ਨਾ ਦੁਨੀਆ ਮਤਲਬ ਦੀ ਹੋਈ ਆ ਕਿ ਇਹਨੂੰ ਪਤਾ ਕਿ ਮੈਨੂੰ ਉਸ ਦੇ ਨਾਲ ਇੰਨੇ ਟਾਈਮ ਤੱਕ ਮਤਲਬ ਹੈਗਾ ਵਾ ਤੇ ਇੰਨੇ ਟਾਈਮ ਤੱਕ ਬੜਾ ਵਧੀਆ ਹੱਸਣਾ ਖੇਡਣਾ, ਖੁਸ਼ੀ, ਪਿਆਰ, ਤੇਰੇ ਬਿਨਾਂ ਰਹਿ ਨਹੀਂ ਸਕਣਾ ਮੈਂ ਤੇ ਇਹ ਉਹ, ਤੇ ਜਦੋਂ ਮਤਲਬ ਖਤਮ ਤੇ ਬੁਲਾਣਾ ਚਲਾਣਾ ਘੱਟ।
ਬਿਲਕੁਲ, ਮਤਲਬ ਤੱਕ ਹੀ ਦੁਨੀਆ ਸਹਿਮਤ ਹੈਗੀ ਆ।
ਬਿਲਕੁਲ, ਉਹ ਜਿਹੜੀ ਕਹਾਵਤ ਬਣੀ ਸੀ ਉਹ ਰੀਅਲ ਆ, ਲੱਗਦਾ ਵਾ ਕਿ ਰੀਅਲ ਹੀ ਆ।
ਹਾਂਜੀ, ਹਾਂਜੀ। ਤੇ ਵੇਖੋ ਜੀ, ਜਿਹੜਾ ਵੀ ਤੁਹਾਡੇ ਨਾਲ ਕੋਈ ਵੀ ਆ, ਜੇ ਕੋਈ ਪਿਆਰ ਕਰਦਾ ਹੈ ਤੁਹਾਡੇ ਨਾਲ ਦਿਲੋਂ ਜਾਨ ਤੋਂ, ਤੁਹਾਨੂੰ ਆਪਣਾ ਸਮਝਦਾ, ਫੈਮਿਲੀ ਰਿਲੇਸ਼ਨ ਤੁਹਾਡੇ ਨਾਲ ਬਣਦੇ, ਉਹਨਾਂ ਨਾਲ ਆਣਾ ਜਾਣਾ, ਇਕੱਠਾ ਖਾਣਾ ਪੀਣਾ, ਤੇ ਬਾਅਦ ਚ ਤੁਸੀਂ ਉਸ ਇਨਸਾਨ ਨਾਲ ਧੋਖਾ ਕਰੋ ਤੇ ਤੁਸੀਂ ਕਿਤੇ ਵੀ ਮੱਥੇ ਟੇਕ ਲਓ, ਤੁਹਾਨੂੰ ਕੁਝ ਨਹੀਂ ਜੇ ਹੋਣਾ, ਕੁਝ ਨਹੀਂ ਹੋਣਾ। ਤੁਸੀਂ ਜਦੋਂ ਧੋਖਾ ਕਰਦੇ ਕਿਸੇ ਨਾਲ, ਅਗਲੇ ਦੀ ਫੀਲਿੰਗਸ ਨਾਲ ਤੁਸੀਂ ਖੇਡਦੇ ਜੇ, ਤੇ ਪਹਿਲਾਂ ਤੁਸੀਂ ਉਹੀ ਆਪਣੀ ਜ਼ਬਾਨ ਰਾਹੀਂ ਕਹਿੰਦੇ ਜੇ ਕਿ ਆਪਾਂ ਇਸ ਤਰ੍ਹਾਂ ਨਹੀਂ ਕਰਦੇ, ਇਸ ਤਰ੍ਹਾਂ ਨਹੀਂ ਕਰਦੇ, ਤੇ ਬਾਅਦ ਚ ਜਦੋਂ ਤੁਹਾਡਾ ਮਤਲਬ ਨਿਕਲ ਜਾਂਦਾ ਤੇ ਬਾਅਦ 'ਚ ਤੁਸੀਂ ਕਹਿੰਦੇ ਵੀ ਸਾਨੂੰ ਤੇ ਇਸ ਇਨਸਾਨ ਦੀ ਲੋੜ ਹੀ ਨਹੀਂ, ਕਿਉਂਕਿ ਮੈਂ ਹੁਣ ਆਪ ਹੀ ਇਹ ਮਤਲਬ ਉਸ ਯੋਗ ਹੋ ਚੁੱਕਾ ਹੈ ਕਿ ਬਸ ਮੈਂ ਹੀ ਮੈਂ ਆ। ਤੇ ਇਸ ਗੱਲ ਤੇ ਮੈਂ ਨਹੀਂ ਐਗਰੀ ਹੁੰਦੀ। ਤੇ ਮੈਂ ਆਪਣੀ ਗੱਲ ਕਰਾਂ, ਮੈਂ ਕਦੀ ਵੀ ਜਿੰਨਾ ਕੁ ਮੈਨੂੰ ਯਾਦ ਆ, ਮੈਂ ਕੋਸ਼ਿਸ਼ ਇਹ ਕਰਦੀ ਕਿ ਮੈਂ ਕਦੀ ਵੀ ਕਿਸੇ ਦਾ ਦਿਲ ਨਾ ਦੁਖਾਵਾਂ, ਕਿਉਂਕਿ ਮੈਨੂੰ ਇਹ ਹੁੰਦਾ ਕਿ ਜੇ ਮੈਂ ਕਿਸੇ ਦਾ ਦਿਲ ਦੁਖਾਇਆ, ਉਹ ਰੱਬ ਨੂੰ, ਉਹ ਧੁਰ ਦਰਗਾਹ ਤੱਕ ਉਸ ਆਵਾਜ਼ ਜਾਂਦੀ ਹੈਗੀ ਆ। ਤੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਉਹ ਨਹੀਂ ਕਰਨੇ ਚਾਹੀਦੇ। ਇਹਦੇ ਵਿੱਚ ਹਰ ਕੋਈ ਪਰਸਨਲ ਇਸ਼ੂ ਨਾ ਲਿਓ ਕਿ ਸ਼ਾਇਦ ਮੇਰਾ ਪਰਸਨਲ ਇਸ਼ੂ ਹੈਗਾ ਕਿ ਮੈਂ ਕਿਸੇ ਨੂੰ ਕੁਝ ਕਹਿਣ ਡਈ ਆ। ਨਹੀਂ ਜੀ, ਕੋਸ਼ਿਸ਼ ਕਰਾਂਗੇ ਕਿ ਇੱਕ ਗੱਲ ਦਾ ਮੁੱਦਾ ਲਿਆ ਜਾਇਆ ਕਰੂਗਾ, ਕਰਿਆ ਕਰਾਂਗੇ। ਪਿੱਛੇ ਜਿੱਦਾਂ ਮੈਂ ਪਲਾਂਟਸ ਦਾ ਲਿਆ ਹੈਗਾ, ਉਹ ਵੀ। ਤੇ ਚਲੋ ਜੀ, ਬਸ ਇੰਨੀ ਕੁ ਗੱਲ ਆ, ਨਹੀਂ ਤਾਂ ਗੱਲਾਂ ਕਰਨ ਨੂੰ ਵਿਹਲੇ, ਜਿੰਨੀ ਮਰਜ਼ੀ ਗੱਲਾਂ ਕਰੀ ਜਾਵੋ। ਮੌਸਮ ਠੰਡਾ ਹੈ ਤੇ ਅੱਜ ਕਿਰਨ ਪਤਾ ਕੀ ਕਰ ਰਹੀ ਜੇ? ਉਹਨੇ ਸਬਜ਼ੀ ਤਾਂ ਮੈਂ ਕਿਹਾ ਸਬਜ਼ੀ ਕੀ ਬਣਾਣੀ ਆ? ਕਹਿੰਦੀ, ਤੁਸੀਂ ਦੱਸੋ ਕਿਹੜੀ ਬਣਾਣੀ ਆ? ਤੇ ਮੈਂ ਕਿਹਾ ਲਿਆਂਦਾ ਕੀ ਕੀ ਆ? ਕੁਝ ਲਿਆਂਦਾ ਨਹੀਂ ਤੇ ਮੈਂ ਬਣਾਵਾਂ ਕੀ? ਗੱਲ ਵੀ ਸਹੀ। ਤੇ ਮੈਂ ਕਿਹਾ ਚੱਲ ਹੁਣ ਕੀ ਖਵਾਣਾ ਹੈ? ਸੈਂਡਵਿਚ।
ਹੁਣ ਸੈਂਡਵਿਚ ਖਾਵਾਂਗੇ, ਰਾਤੀ ਪਕੌੜੇ ਦੇ ਨਾਲ ਰੋਟੀ ਖਾਵਾਂਗੇ।
ਹਾਂ, ਸਿੰਪਲ ਕੰਮ ਆ ਜੀ। ਤੇ ਬਾਕੀ ਇਹ ਗੱਲ ਦੱਸਾਂ, ਪਕੌੜਿਆਂ ਨਾਲ ਰੋਟੀ ਖਾਣ ਦਾ ਮਜ਼ਾ ਹੀ ਬੜਾ ਆਉਂਦਾ ਜੇ।
ਸਹੀ ਕਿਹਾ।
ਬੜਾ ਮਜ਼ਾ ਆਉਂਦਾ ਜੇ। ਚਲੋ, ਪੁਸ਼ਪਿੰਦਰ ਕੌਰ ਭੈਣ ਜੀ ਨੀਚੇ ਬੈਠੇ ਹੋਏ ਆ, ਸਾਡਾ ਉੱਪਰ ਸੀਨ ਚੱਲ ਰਿਹਾ ਸੀ ਤੇ ਉੱਪਰ ਹੀ ਆਪਾਂ ਸੋਚਿਆ ਚਲੋ ਕਮੈਂਟ ਕਰ ਲਈਏ, ਪੜ੍ਹ ਲੈਣੇ ਥੋੜੀਆਂ ਜਿਹੀਆਂ ਖੱਟੀ। ਲਓ ਜੀ, ਸਾਡੀ ਕਾਸ਼ਵੀ ਵੀ ਆ ਗਈ ਆ। ਹੁਣ ਭੱਜੋ ਤੁਸੀਂ, 12:15 ਹੋ ਚੁੱਕੇ ਆ।
ਚਲੋ,
ਠੀਕ ਹੈ ਜੀ, thank you so much, ਤੁਸੀਂ ਇੰਨਾ ਪਿਆਰ ਦਿੰਦੇ ਜੇ। ਤੇ ਕੋਈ ਗੱਲ ਨਹੀਂ, ਕੱਲ ਫਰਾਈਡੇ ਆ ਤੇ ਕੱਲ ਵੀਡੀਓ ਪੂਰੇ 2 ਵਜੇ ਆ ਜਾਏਗੀ। Thank you so much ਜੀ।